ਹਾਏ ਪੁੱਤ ਓਏ, ਤੂੰ ਕਦੋਂ ਮੈਨੂੰ ਮਿਲੇਗਾ? ਮੇਰਾ ਮੁੰਡਾ ਅੱਠ ਦਿਨ ਪਹਿਲਾਂ ਆਪਦੀ ਦਾਦੀ ਦੇ ਭੋਗ ਤੇ ਆਇਆ ਸੀ। ਆ ਤਿੰਨ ਦਿਨਾਂ ਦੇ ਵਿੱਚ ਹੀ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕੀ ਨਾ ਹੋਇਆ। ਇਹਨੂੰ ਬੁਲਾ ਕੇ ਘਰੋਂ ਮੁੜ ਕੇ ਉਹ ਆਇਆ ਨਹੀਂ ਜੀ ਤਿੰਨ ਦਿਨਾਂ ਬਾਅਦ ਹੀ। ਇੱਕ ਮੁੰਡਾ ਜੀ ਮੇਰਾ, ਆਹੀ ਮੁੰਡਾ ਸੀਗਾ ਲਾਸਟ ਜੀ। ਮੇਰੇ ਬੱਚੇ ਦਾ ਇਨਸਾਫ ਹੋਣਾ ਚਾਹੀਦਾ। ਹੁਣ ਅੱਠ ਦਸ ਸਾਲ ਉੱਥੇ ਲੱਗ ਗਿਆ, ਜੇ ਨਸ਼ਾ ਕਰਦੇ ਹੁੰਦੇ ਉਹ ਵੀ ਦੱਸਦੇ ਮੈਨੂੰ ਵੀ ਇਹ ਨਸ਼ਾ ਕਰਦਾ ਜੀ।
ਹਸਪਤਾਲ ਦੇ ਵਿੱਚ ਬੈਠ ਰੋਂਦਾ ਹੋਇਆ ਇਹ ਉਹ ਅਭਾਗਾ ਪਿਓ ਹੈ ਜਿਸ ਦੇ ਕਿ ਅਣਵਿਆਹੇ ਇਕਲੌਤੇ ਪੁੱਤ ਦੀ ਖਾਲੀ ਪਲਾਟ ਦੇ ਵਿੱਚੋਂ ਸ਼ੱਕੀ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸੰਨਾਟਾ ਛਾ ਗਿਆ ਹੈ। ਤੇ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਮ੍ਰਿਤਕ ਤਿੰਨ ਦਿਨਾਂ ਤੋਂ ਲਾਪਤਾ ਸੀ ਤੇ ਮ੍ਰਿਤਕ ਦੀ ਜੋ ਖਾਲੀ ਪਲਾਟ ਦੇ ਵਿੱਚੋਂ ਲਾਸ਼ ਮਿਲੀ ਹੈ, ਉਸ ਦੇ ਚਿਹਰੇ, ਢਿੱਡ ਅਤੇ ਬਾਹਾਂ ਦੇ ਉੱਪਰ ਬੇਰਹਿਮੀ ਦੇ ਨਾਲ ਕੁੱਟਮਾਰ ਕਰਨ ਦੇ ਨਿਸ਼ਾਨ ਮਿਲੇ ਨੇ ਤੇ ਉਸ ਦਾ ਪੂਰਾ ਚਿਹਰਾ ਖੂਨ ਦੇ ਨਾਲ ਲੱਥਪੱਥ ਸੀ ਤੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੇ ਪੁੱਤ ਦੀ ਬੇਰਹਿਮੀ ਦੇ ਨਾਲ ਹੱਤਿਆ ਕਰਨ ਦਾ ਖਦਸ਼ਾ ਜਤਾਇਆ।
ਇਹ ਸਾਨੂੰ ਐ ਲੱਗਦਾ ਜੀ ਵੀ ਕਤਲ ਹੋਇਆ ਜੀ। ਅਸੀਂ ਮੇਰਾ ਮੁੰਡਾ ਅੱਠ ਦਿਨ ਪਹਿਲਾਂ ਆਪਦੀ ਦਾਦੀ ਦੇ ਭੋਗ ਤੇ ਆਇਆ ਸੀ। ਆ ਤਿੰਨ ਦਿਨਾਂ ਦੇ ਵਿੱਚ ਹੀ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕੀ ਨਾ ਹੋਇਆ। ਇਹਨੂੰ ਹੁਣੀ ਕਿਸੇ ਨੇ ਫੋਨ ਤੇ ਬੁਲਾਇਆ ਜਾਂ ਕਿਵੇਂ ਵੀ ਬੁਲਾਇਆ ਜੀ, ਮੈਨੂੰ ਕੋਈ ਪਤਾ ਨਹੀਂ, ਮੈਂ ਮੰਡੀ 'ਚ ਸੀਗਾ। ਇਹਨੂੰ ਬੁਲਾ ਕੇ ਘਰੋਂ ਮੁੜ ਕੇ ਉਹ ਆਇਆ ਨਹੀਂ ਜੀ ਤਿੰਨ ਦਿਨਾਂ ਬਾਅਦ।
ਹੋਇਆ?
ਤਿੰਨ ਦਿਨਾਂ ਤੋਂ ਗਾਇਬ ਆ ਜੀ।
ਕਿਹਨੇ ਬੁਲਾਇਆ ਸੀ? ਕੀ ਕੰਮ ਕਰਦਾ ਸੀ ਤੁਹਾਡਾ ਬੇਟਾ?
ਸਾਡਾ ਬੇਟਾ ਜੀ ਬਾਡੀਆਂ ਦਾ ਕੰਮ ਕਰਦਾ ਸੀ, ਬੱਸਾਂ ਦੀਆਂ ਜੀ, ਹਿਮਾਚਲ 'ਚ ਹਿਮਾਚਲ 'ਚ ਬੱਸਾਂ ਦੀਆਂ ਬਾਡੀਆਂ ਦਾ ਕੰਮ ਕਰਦਾ ਸੀਗਾ।
ਬਾਹਰ ਕਰ
ਇਹਨੂੰ ਸਿਰਫ ਹਜੇ ਆਏ ਨੂੰ ਅੱਠ ਦਿਨ ਹੀ ਹੋਏ ਸੀਗੇ। ਦਾਦੀ ਦੇ ਭੋਗ ਤੇ ਆਇਆ ਸੀ ਇਹ। ਆ ਦੋ ਤਿੰਨ ਦਿਨਾਂ ਦਾ ਹੁਣ ਮਾੜਾ ਜਿਹਾ ਬਾਹਰ ਗਿਆ ਹੋਇਆ ਸੀਗਾ ਜੀ। ਸਾਨੂੰ ਐ ਨਹੀਂ ਦੱਸਿਆ ਵੀ ਕਿੱਥੇ ਜਾਣਾ ਕਿੱਥੇ ਨਹੀਂ।
ਫੋਨ ਘਰੇ ਪਿਆ ਸੀ।
ਫੋਨ ਘਰੇ ਰੱਖ ਗਿਆ ਜੀ। ਇੱਕ ਮੁੰਡਾ ਜੀ ਮੇਰਾ, ਆਹੀ ਮੁੰਡਾ ਸੀਗਾ ਲਾਸਟ ਜੀ।
ਲਾਸ਼ ਕਿੱਥੇ ਮਿਲੀ ਹੈ ਜੀ?
ਲਾਸ਼ ਇੱਧਰ ਮਿਲਿਆ ਜੀ, ਆ ਇੱਥੇ ਸੈਂਸੀਆਂ ਦੇ ਮਹੱਲੇ 'ਚ ਜੀ।
ਪਲਾਟ ਦੇ ਵਿੱਚ ਸੁੱਟੀ ਹੈ ਜੀ।
ਇਨਸਾਫ ਮਿਲਣਾ ਚਾਹੀਦਾ ਸਰ, ਹੋਰ ਕੁਛ ਨਹੀਂ ਚਾਹੀਦਾ। ਮੇਰੇ ਬੱਚੇ ਦਾ ਇਨਸਾਫ ਹੋਣਾ ਚਾਹੀਦਾ।
ਕੋਈ ਨਸ਼ਾ ਵਗੈਰਾ ਤਾਂ ਨਹੀਂ ਕਰਦਾ ਸੀ ਤੁਹਾਡਾ ਬੇਟਾ?
ਨਾ ਜੀ।
ਨਹੀਂ ਜੀ।
ਨਾ ਜੀ।
ਹੁਣ ਅੱਠ ਦਸ ਸਾਲ ਉੱਥੇ ਲੱਗ ਗਿਆ, ਜੇ ਨਸ਼ਾ ਕਰਦੇ ਹੁੰਦੇ ਉਹ ਵੀ ਦੱਸਦੇ ਮੈਨੂੰ ਵੀ ਇਹ ਨਸ਼ਾ ਕਰਦਾ ਜੀ।
ਆਪਣੀ ਦਾਦੀ ਦੇ ਸਸਕਾਰ ਦੇ ਲਈ ਆਏ ਇਸ ਨੌਜਵਾਨ ਪੁੱਤ ਦੀ ਜਿਨ੍ਹਾਂ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ, ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ।
ਇਹ ਸ਼ਰੇਆਮ ਹੀ ਪਤਾ ਚੱਲ ਰਿਹਾ ਵੀ ਇਹ ਕਤਲ ਹੋਇਆ ਜੀ। ਠੀਕ ਹੈ ਜੀ, ਉਹਦਾ ਸਾਰਾ ਮੂੰਹ ਤੋੜਿਆ ਹੋਇਆ ਜੀ। ਗਰੀਬ ਘਰ ਦੇ ਵਿੱਚੋਂ ਇੱਕ ਮੁੰਡਾ ਜੀ, ਤਿੰਨ ਭੈਣਾਂ ਦਾ ਇਕਲੌਤਾ ਭਰਾ। ਠੀਕ ਹੈ ਜੀ, ਤਿੰਨ ਭੈਣਾਂ ਦਾ ਇਕਲੌਤਾ ਭਰਾ, ਘਰਦਿਆਂ ਦਾ ਇਕੱਲਾ ਇਕੱਲਾ ਮੁੰਡਾ ਜੀ ਛੋਟਾ। ਹਿਮਾਚਲ ਲਈ ਇਹ ਕੰਮ ਕਰਦਾ ਸੀਗਾ ਤੇ ਸਿਰਫ ਇਹਦੀ ਦਾਦੀ ਦੀ ਡੈਥ ਹੋ ਗਈ ਸੀਗੀ ਤੇ ਫੁੱਲ ਤੇਰ ਕੇ ਆਏ ਸੀਗੇ ਇਹ।
ਬਿਆਸ ਫੁੱਲ ਤੇਰ ਕੇ ਆਏ ਤੇ ਪਰਸੋਂ ਇਹ ਲਾਪਤਾ ਹੋਇਆ ਘਰ ਦੇ ਵਿੱਚੋਂ, ਪਰਸੋਂ ਲਾਪਤਾ। ਉਸ ਤੋਂ ਬਾਅਦ ਇਹ ਘਰ ਹੀ ਨਹੀਂ ਆਇਆ, ਘਰ ਨਹੀਂ ਆਇਆ ਜੀ। ਤੇ ਉਸ ਤੋਂ ਬਾਅਦ ਇਨਫੋਰਮੇਸ਼ਨ ਮਿਲੀ ਸਾਨੂੰ ਵੀ ਇੱਥੇ ਇੱਕ ਮੁੰਡੇ ਦੀ ਡੈੱਡ ਬੋਡੀ ਮਿਲੀ ਆ ਜੀ। ਗਰੀਬ ਘਰ ਦੇ ਵਿੱਚੋਂ ਇਹ ਸਿਰਫ ਮੁੰਡਾ ਜੀ, ਇਨਸਾਫ ਮਿਲਣਾ ਚਾਹੀਦਾ, ਆਪਾਂ ਇਹੀ ਦੁਆ ਕਰਦੇ ਹਾਂ। ਆਪਣੀ ਇਹ ਸਾਰਾ ਮੂੰਹ ਤੋੜਿਆ ਤੇ ਢਿੱਡ ਦੇ ਵਿੱਚ ਵੀ ਰਾੜਾਂ ਵੱਜੀਆਂ, ਸਾਰਾ ਢਿੱਡ ਨੀਲਾ ਲਾ ਕੀਤਾ, ਲੱਤਾਂ ਤੋੜੀਆਂ ਜੀ ਇਹਦੀਆਂ। ਫਿਰ ਜੀ ਇਹ ਕੱਲ ਥਾਣੇ ਦੇ ਸਿਟੀ ਤੋਂ ਤੇ ਮੇਰੇ ਧਰਨਾ ਲੱਗੂ, ਸਣੇ ਡੈੱਡ ਬੋਡੀ ਲਿਆ ਕੇ ਜੀ ਧਰਨਾ ਲਾਵਾਂਗੇ ਜੀ ਉੱਥੇ ਲਿਆ ਕੇ। ਜਿੰਨਾ ਉਹਨਾਂ ਟਾਈਮ ਅਸੀਂ ਪੋਸਟਮਾਰਟਮ ਹੋਣ ਹੀ ਨਹੀਂ ਦੇਣਾ ਜੀ, ਉਹਨਾਂ ਟਾਈਮ ਹੋਣ ਨਹੀਂ ਦੇਣਾ ਪੋਸਟਮਾਰਟਮ ਜਿੰਨਾ ਟਾਈਮ ਇਨਸਾਫ ਨਹੀਂ ਮਿਲਣਾ ਘਰਦਿਆਂ ਨੂੰ। ਐਦਾਂ ਤਾਂ ਜੀ ਕਿਸੇ ਕੋਈ ਵੀ ਸੇਫ ਨਹੀਂ ਹੈਗਾ ਇੱਥੇ, ਕੋਈ ਸੇਫ ਨਹੀਂ ਹੈਗਾ। ਕੱਲ ਨੂੰ ਕਿਸੇ ਨੂੰ ਵੀ ਕੋਈ ਮਾਰ ਸਕਦਾ ਸ਼ਰੇਆਮ ਇੱਥੇ। ਤੇ ਫਿਰ ਪੁਲਿਸ ਪ੍ਰਸ਼ਾਸਨ ਇਹਦਾ ਮਤਲਬ ਜਿਹੜਾ ਵੀ ਹੈ ਬਰਨਾਲੇ ਦਾ ਸੁੱਤਾ ਪਿਆ ਜੀ। ਕੋਈ ਵੀ ਕਿਤੇ ਵੀ ਡੈੱਡ ਬੋਡੀ ਮਿਲ ਜਾਂਦੀ ਹੈ। ਪਹਿਲਾਂ ਤਿੰਨ ਸੇਖੇ ਮਿਲੇ ਆ ਜੀ, ਉਹਨਾਂ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ ਜੀ। ਸਾਡੇ ਮੁੰਡੇ ਨੂੰ ਵੀ ਮਿਲਣਾ ਚਾਹੀਦਾ, ਮੈਂ ਇਹੀ ਕਹਿਣਾ ਜੀ। ਕੋਈ ਜੀ ਉੱਥੇ ਐਂਬੂਲੈਂਸ ਨਹੀਂ ਗਈ, ਅਹ ਪੁਲਿਸ ਦੀ ਗੱਡੀ ਦੇ ਵਿੱਚ ਲੈ ਕੇ ਆਏ ਆਂਗੇ।
ਪੁਲਿਸ ਦੀ ਜੀਪ ਚ ਲੈ।
ਤੁਹਾਨੇ ਸਾਰਿਆਂ ਨੇ ਵੀਡੀਓ ਦੇ ਵਿੱਚ ਦੇਖਿਆ, ਪੁਲਿਸ ਦੀ ਗੱਡੀ ਦੇ ਵਿੱਚ ਐਂਬੂਲੈਂਸ ਤੱਕ ਨਹੀਂ ਗਈ ਜੀ ਆਪਣੇ ਬਰਨਾਲੇ ਦੀ। ਇੱਥੋਂ ਸਰਕਾਰੀ ਐਂਬੂਲੈਂਸ, ਪੁਲਿਸ ਨੇ ਫੋਨ ਵੀ ਕੀਤਾ, ਕੋਈ ਐਂਬੂਲੈਂਸ ਨਹੀਂ ਗਈ, ਕੋਈ ਸੁਣਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ ਹੈਗੀ। ਤੇ ਦੋ ਘੰਟੇ ਉੱਥੇ ਆਪ ਖੜੇ ਰਹੇ ਆ, ਸਾਡਾ ਸਾਰਾ ਇਕੱਠ, ਸਾਡਾ ਸਾਰਾ ਮੁਹੱਲਾ ਰਾਹੀ ਬਸਤੀ ਦਾ ਉੱਥੇ ਖੜਾ ਰਿਹਾ, ਕੋਈ ਨਹੀਂ ਉੱਥੇ ਪਹੁੰਚਿਆ ਹੈਗਾ।
ਉਧਰ ਇਸ ਮੰਦਭਾਗੀ ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਸਤਨਾਮ ਸਿੰਘ ਨੇ ਦੱਸਿਆ ਹੈ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਏਗੀ।
ਫੋਨ ਮਸੂਲ ਹੋਇਆ ਸੀ ਕਿ ਸੁਰਿੰਦਰ ਸਿੰਘ ਪੁੱਤਰ ਸੋਮੀ ਸਿੰਘ ਵਾਸੀ ਰਾਹੀ ਬਸਤੀ ਦੀ ਜਿਹੜੀ ਡੈੱਡ ਬੋਡੀ ਹੈਗੀ, ਉਹ ਪਲਾਟਾਂ 'ਚ ਪਈ ਹੈਗੀ ਤੇ ਉਹਦੇ ਪਰਿਵਾਰਕ ਮੈਂਬਰਾਂ ਦੇ ਹਾਜ਼ਰੀ ਵਿੱਚ ਮੋਰਚਰੀ ਵਿੱਚ ਰਖਾ ਦਿੱਤੀ ਗਈ ਹੈ ਤੇ ਜਿਹੜੀ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕਰ ਦਿੱਤੀ ਜਾਵੇਗੀ।
ਦੱਸ ਦਈਏ ਕਿ ਸੁੰਨ ਕਰਨ ਵਾਲਾ ਇਹ ਮਾਮਲਾ ਬਰਨਾਲਾ ਦੇ ਰਾਮਬਾਗ ਰੋਡ ਤੋਂ ਸਾਹਮਣੇ ਆਇਆ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੀ ਜਾਂਚ ਪੜਤਾਲ ਤੋਂ ਬਾਅਦ ਕੀ ਕੁਝ ਖੁਲਾਸੇ ਹੁੰਦੇ ਨੇ। jagbani ਟੀਵੀ ਦੇ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।